ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਸਾਰੇ ਭੈਣ ਭਰਾਵਾਂ ਦਾ? ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਸੋਹਣੇ ਹੋ ਗਏ ਹੋਵੋਗੇ, ਹੋਰ ਜ਼ਿਆਦਾ ਸੋਹਣੇ ਹੋ ਜਾਓਗੇ ਤੇ ਖੁਸ਼ ਹੋਵੋਗੇ। ਸਾਰਿਆਂ ਨਾਲੋਂ ਜ਼ਰੂਰੀ ਗੱਲ ਕਿ ਤੁਸੀਂ ਸਾਰੇ ਜਿਹੜੇ ਬਹੁਤ ਖੁਸ਼ ਹੋਵੋਗੇ। ਸੋਹਣੇ ਤਾਂ ਤੁਸੀਂ ਪਹਿਲਾਂ ਹੀ ਸੀ, ਜਿਹੜੀ ਵੀ ਚੀਜ਼ ਪ੍ਰਮਾਤਮਾ ਨੇ ਬਣਾਈ ਹੈ ਉਹ ਸੋਹਣੀ ਕਰਕੇ ਬਣਾਈ ਹੈ, ਠੀਕ ਹੈ ਜੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਆਪਣੇ ਆਸੇ-ਪਾਸੇ ਖੁਸ਼ੀਆਂ ਬਖੇਰ ਰਹੇ ਹੋਵੋਗੇ ਤੇ ਆਪਣੇ ਦਿਮਾਗ ਦਾ ਜਿਹੜਾ ਬੋਝ ਹੈ ਉਹਨੂੰ ਹੋਰ ਹਲਕਾ ਕਰ ਰਹੇ ਹੋਵੋਗੇ। ਜਦੋਂ ਅਸੀਂ ਕਿਸੇ ਦੂਸਰੇ ਨੂੰ ਖੁਸ਼ ਕਰ ਦਿੰਦੇ ਹਾਂ ਨਾ, ਤਾਂ ਸਾਡਾ ਬਹੁਤ ਸਾਰਾ ਇੱਥੇ ਰਿਲੈਕਸੇਸ਼ਨ ਹੋ ਜਾਂਦੀ ਹੈ ਸਾਨੂੰ, ਹਨਾ। ਤਾਂ ਜਦੋਂ ਆਪਾਂ ਵੀਡੀਓ ਸ਼ੁਰੂ ਕੀਤੀਆਂ ਸੀਗੀਆਂ, ਉਦੋਂ ਮੈਂ ਤੁਹਾਨੂੰ ਇੱਕ ਤਰੀਕਾ ਦੱਸਿਆ ਸੀਗਾ ਕਿ ਕਿਵੇਂ ਆਪਾਂ ਆਪਣੇ ਆਪ ਨੂੰ ਹੌਲੇ ਕਰਨਾ ਹੈ, ਵੀ ਜਦੋਂ ਵੀ ਤੁਸੀਂ ਸੋਚਣਾ ਹੈ, ਅੱਛਾ ਹੀ ਸੋਚਣਾ ਹੈ ਤੇ ਸਾਰਿਆਂ ਦੀਆਂ ਖੁਸ਼ੀਆਂ ਦੇ ਵਿੱਚ ਖੁਸ਼ ਹੋਣਾ ਹੈ, ਠੀਕ ਹੈ। ਜਦੋਂ ਆਪਾਂ ਕਿਸੇ ਦੂਸਰੇ ਦੀ ਖੁਸ਼ੀ 'ਚ ਖੁਸ਼ ਹੁੰਦੇ ਹਾਂ ਨਾ, ਤੇ ਪਰਮਾਤਮਾ ਸਾਡੇ ਨਾਲ ਖੁਸ਼ ਹੋ ਕੇ ਸਾਨੂੰ ਵੀ ਉਸ ਤਰ੍ਹਾਂ ਦੀਆਂ ਖੁਸ਼ੀਆਂ ਦਿੰਦਾ ਹੈ, ਠੀਕ ਹੈ। ਤੇ ਸਾਡੇ ਗਰੁੱਪ ਮੈਂਬਰਸ ਜਿੰਨੇ ਵੀ ਭੈਣ ਭਰਾਵਾਂ ਨੇ ਸਾਨੂੰ ਅਰਦਾਸ ਕਰਨ ਲਈ ਕਿਹਾ, ਅਸੀਂ ਉਹਨਾਂ ਸਾਰਿਆਂ ਲਈ ਅਰਦਾਸ ਕਰਦੇ ਹਾਂ ਕਿ ਸਭ ਦੇ ਘਰ ਬਣਨ, ਸਭ ਨੂੰ ਪਰਮਾਤਮਾ ਬੱਚਿਆਂ ਦੀ ਦਾਤ ਬਖਸ਼ੇ ਤੇ ਜਿਨ੍ਹਾਂ ਨੂੰ ਬੱਚਿਆਂ ਦੀ ਦਾਤ ਬਖਸ਼ੀ ਹੈ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਸੋਹਣਾ ਭਵਿੱਖ ਬਖਸ਼ੇ। ਤੇ ਸਾਰਿਆਂ ਨਾਲੋਂ ਜ਼ਰੂਰੀ ਗੱਲ, ਸਭ ਦੇ ਘਰਾਂ 'ਚ ਤੰਦਰੁਸਤੀ ਦਾ ਵਾਸ ਹੋਵੇ, ਸਾਰੇ ਫਿੱਟ ਹੋਣ। ਐਕਸਰਸਾਈਜ਼ ਕਰਿਆ ਕਰੋ, ਫਿੱਟ ਪੱਕਾ ਹੋਵੋਗੇ। ਖੁਰਾਕ ਦਾ ਖਿਆਲ ਰੱਖੋ, ਖੁਰਾਕ ਵੀ ਦੱਸੀ ਹੋਈ ਹੈ ਕਿਵੇਂ ਲੈਣੀ ਆਪਾਂ, ਤੇ ਫਿਟਨੈਸ ਵਾਸਤੇ ਵੀ ਤੁਹਾਨੂੰ ਦੱਸਿਆ ਹੋਇਆ ਹੈ। ਤੇ ਚਲੋ ਜੀ, ਉਮੀਦ ਹੈ ਵੀ ਤੁਸੀਂ ਉਹ ਵੀਡੀਓਜ਼ ਦੇਖ ਲਓਗੇ, ਜਿਨ੍ਹਾਂ ਨੇ ਨਹੀਂ ਦੇਖੀਆਂ ਤਾਂ ਤੁਸੀਂ ਉੱਥੋਂ ਹੋਰ ਆਪਣਾ ਰੂਟੀਨ ਸੋਹਣਾ ਕਰ ਲਓਗੇ। ਤੇ ਲੋ ਜੀ, ਅੱਜ ਆਪਾਂ ਫਿਰ ਇੱਕ ਬਿਊਟੀ ਦੀ ਹੀ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਗੱਲ ਕਰਾਂਗੇ ਕਿ ਫੇਸ ਵਾਸ਼ ਕਿਵੇਂ ਬਣਾਈਏ ਸਿੰਪਲ। ਇੱਕ ਤਾਂ ਤੁਸੀਂ ਕੈਮੀਕਲਸ ਤੋਂ ਜਿੰਨਾ ਬਚ ਸਕਦੇ ਹੋ ਓਨਾ ਬਚ ਲਓ, ਠੀਕ ਹੈ। ਕੰਪਨੀਆਂ ਪਤਾ ਨਹੀਂ ਕੀ ਕੀ ਪ੍ਰੋਡਕਟ ਵੇਚੀ ਜਾਂਦੀਆਂ, ਰੋਗ ਬਿਮਾਰੀਆਂ ਪਹਿਲਾਂ ਹੀ ਬਹੁਤ ਨੇ, ਕੈਂਸਰ ਵਰਗੀਆਂ ਬਿਮਾਰੀਆਂ ਸਾਡੇ ਆਸੇ-ਪਾਸੇ ਇੰਨੀਆਂ ਨੇ, ਪਤਾ ਵੀ ਨਹੀਂ ਲੱਗ ਰਿਹਾ ਕਿ ਕਿੱਥੋਂ ਕੀ ਹੋਈ ਜਾਂਦਾ। ਇਸ ਕਰਕੇ ਜਿੰਨਾ ਹੋ ਸਕੇ ਕੈਮੀਕਲਸ ਤੋਂ ਬਚ ਲਿਆ ਕਰੋ। ਸਾਨੂੰ ਕੁਦਰਤ ਨੇ ਬਹੁਤ ਕੁਝ ਦਿੱਤਾ ਹੈ ਆਪਣੇ ਆਸੇ-ਪਾਸੇ, ਜੋ ਸਾਡੇ ਕੰਮ ਦਾ ਹੈ, ਜੋ ਸਾਡੀਆਂ ਮਾਵਾਂ, ਦਾਦੀਆਂ, ਨਾਨੀਆਂ ਵਰਤਦੀਆਂ ਸੀ, ਹੈ ਨਾ, ਉਹ ਚੀਜ਼ਾਂ ਸਾਡੇ ਆਸੇ-ਪਾਸੇ ਬਹੁਤ ਨੇ, ਜਿਨ੍ਹਾਂ ਦੇ ਵਾਕਿਆ 'ਚ ਹੀ ਸਾਡੇ ਫੇਸ ਦੇ ਉੱਤੇ ਜਾਂ ਬਾਡੀ ਦੇ ਉੱਤੇ ਬਹੁਤ ਸਾਰੇ ਇਫੈਕਟ ਨੇ, ਠੀਕ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ ਇੱਕ ਦੋ ਗੱਲਾਂ ਹੋਰ ਕਰਨ ਵਾਲੀਆਂ। ਇੱਕ ਅੱਜ ਮੈਨੂੰ ਮੇਰੇ ਪਰਸਨਲ ਨੰਬਰ ਦੇ ਉੱਤੇ, ਦੂਸਰੇ ਨੰਬਰ ਦੇ ਉੱਤੇ ਇੱਕ ਸਾਡੇ ਪੁਰਾਣੇ ਭੈਣ ਨੇ ਜਿਹੜੇ ਸਾਡੇ ਨਾਲ ਦੂਸਰੇ ਚੈਨਲ ਤੇ ਵੀ ਜੁੜੇ ਹੋਏ ਨੇ ਤੇ ਇੱਧਰ ਵੀ ਉਹ ਰੈਗੂਲਰ ਵਿਊਅਰ ਨੇ, ਉਹਨਾਂ ਨੇ ਇੱਕ ਮੈਸੇਜ ਪਾਇਆ। ਚਲੋ ਮੈਂ ਹੁਣ ਨਾਂ ਨਹੀਂ ਲੈਂਦੀ ਉਹਨਾਂ ਦਾ। ਤੇ ਉਹ ਕਹਿੰਦੇ ਵੀ ਮੇਰੀ ਦੋਹਤੀ ਹੈ ਛੋਟੀ ਜਿਹੀ ਤੇ ਉਹਦੇ ਪ੍ਰਾਈਵੇਟ ਪਾਰਟਸ ਵਿੱਚੋਂ ਸਮੈਲ ਆਉਂਦੀ ਹੈ ਤੇ ਨਾਲੇ ਉਹਨੂੰ ਮਤਲਬ ਖਾਰਿਸ਼ ਹੁੰਦੀ ਰਹਿੰਦੀ ਹੈ, ਤਾਂ ਮੈਂ ਵੀ ਉਹਦਾ ਦੱਸੋ ਕੀ ਕਰਾਂ ਮੈਂ। ਤੇ ਉਹਦਾ ਭੈਣੋ ਇਸ ਤਰ੍ਹਾਂ ਹੈਗੀ ਗੱਲ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਮੈਂ ਜਿਹੜੀਆਂ ਦਿੰਨੀ ਆ ਨਾ ਤੁਹਾਨੂੰ, ਇਸ ਤਰ੍ਹਾਂ ਦੀ ਇੱਕ ਦਿੱਤੀ ਸੀ ਪਿੱਛੇ, ਪਲੀਜ਼ ਉਹਨੂੰ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਉਹ ਬਹੁਤ ਥੋੜ੍ਹੀ ਚੱਲੀ, ਜਿੰਨੀ ਮੈਨੂੰ ਲੱਗਦਾ ਸੀ ਉਸ ਨੂੰ ਸੁਸਾਇਟੀ ਦੀ ਲੋੜ, ਸੁਸਾਇਟੀ ਨੂੰ ਉਸ ਟਾਈਪ ਦੀ ਵੀਡੀਓ ਦੀ ਜ਼ਰੂਰਤ ਸੀ, ਫਿਰ ਵੀ ਤੁਸੀਂ ਸ਼ਾਇਦ ਸ਼ੇਅਰ ਨਹੀਂ ਕੀਤੀ ਕਿ ਓਨਾ ਵਿਊ ਉਹਦੇ ਤੇ ਨਹੀਂ ਸੀਗਾ ਜਿੰਨੇ ਬਾਕੀ ਵੀਡੀਓਜ਼ ਤੇ ਹੁੰਦੇ ਆ। ਤਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਪਲੀਜ਼ ਤੁਸੀਂ ਇਹ ਸਮਝਿਆ ਕਰੋ ਕਿ ਜੇ ਤੁਹਾਨੂੰ ਜ਼ਰੂਰਤ ਨਹੀਂ, ਕਿਸੇ ਦੂਸਰੇ ਭੈਣ ਭਰਾ ਨੂੰ ਹੋ ਸਕਦੀ ਹੈ। ਤਾਂ ਅੱਜ ਉਹਨਾਂ ਨੇ ਜਦੋਂ ਮੈਨੂੰ ਮੈਸੇਜ ਪਾਇਆ ਤਾਂ ਮੈਨੂੰ ਬੜੀ ਹੈਰਾਨੀ ਹੋਈ ਕਿ ਛੋਟੇ ਬੱਚਿਆਂ ਨੂੰ ਵੀ ਦੇਖੋ ਪ੍ਰੋਬਲਮ ਹੈ। ਤਾਂ ਉਹਦੇ ਵਿੱਚ ਤੁਸੀਂ, ਮੈਂ ਫਿਰ ਤੁਹਾਨੂੰ ਵੀ ਇੱਕ ਵਾਰੀ ਫਿਰ ਦੱਸ ਦਿੰਦੀ ਹਾਂ ਕਿ ਜੇ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਤਾਂ ਫਟਕੜੀ ਵਾਲੇ ਪਾਣੀ ਦੇ ਨਾਲ ਪ੍ਰਾਈਵੇਟ ਪਾਰਟਸ ਨੂੰ ਧੋ ਦਿਆ ਕਰੋ ਬੱਚਿਆਂ ਦੇ, ਤੇ ਉਹਨਾਂ ਨੂੰ ਪ੍ਰੋਬਲਮ ਨਹੀਂ ਹੋਊਗੀ ਇਸ ਤਰ੍ਹਾਂ ਦੀ, ਠੀਕ ਹੈ। ਤੇ ਥੋੜ੍ਹਾ ਗਰਮ ਪਾਣੀ ਹਲਕਾ ਜਿਹਾ। ਤੇ ਇਹ ਮਤਲਬ ਇੱਕ ਤਾਂ ਜ਼ਰੂਰੀ ਗੱਲ ਸੀਗੀ। ਤੇ ਹੋਰ ਸੀਗਾ ਜਿਹੜੀਆਂ ਵੀ ਭੈਣਾਂ ਨੇ, ਮਤਲਬ ਇੱਕ ਭੈਣ ਨੇ ਪਾਇਆ ਹੋਇਆ ਸੀਗਾ ਕਿ ਇੰਨੇ ਸਾਰੇ ਮਤਲਬ ਆਪਾਂ ਫੇਸ਼ੀਅਲ ਜਾਂ ਉਹ ਰੋਜ਼ ਦੇਖਦੇ ਆ ਜਾਂ ਪੜ੍ਹਦੇ ਆ, ਤਾਂ ਉਹਦੇ ਵਿੱਚੋਂ ਫਿਰ ਆਪਾਂ ਨੂੰ ਵੀ ਕਿਵੇਂ ਫਾਈਨਲ ਕਰੀਏ ਕਿ ਆ ਐਕਚੁਅਲੀ ਕੀ ਹੁੰਦਾ ਹੈ। ਪਹਿਲੀ ਗੱਲ ਤਾਂ ਸੂਟੇਬਿਲਿਟੀ ਤੇ ਹੁੰਦਾ ਵੀ ਤੁਹਾਨੂੰ ਕਿਹੜੀ ਚੀਜ਼ ਜ਼ਿਆਦਾ ਸੂਟ ਕਰਦੀ ਹੈ ਤੁਹਾਡੀ ਸਕਿਨ ਨੂੰ। ਦੂਜੀ ਗੱਲ ਵੀ ਜਿਵੇਂ ਸਾਨੂੰ ਖੁਰਾਕ ਸਾਡੀ ਬਾਡੀ ਨੂੰ ਵੀ ਬਦਲਣੀ ਚਾਹੀਦੀ ਹੈ, ਰੋਜ਼ ਹੀ ਅਸੀਂ ਕਦੇ ਕੋਈ ਸਬਜ਼ੀ, ਕਦੇ ਕੋਈ ਕੁਝ ਬਣਾਉਂਦੇ ਹਾਂ, ਉਸੇ ਤਰ੍ਹਾਂ ਹੀ ਸਾਡੀ ਸਕਿਨ ਨੂੰ ਵੀ ਬਦਲਵੇਂ ਮਟੀਰੀਅਲ ਤੋਂ ਬਦਲਵੇਂ ਸਾਨੂੰ ਵਿਟਾਮਿਨਸ, ਮਿਨਰਲਸ ਮਿਲਦੇ ਆ। ਇਸ ਕਰਕੇ ਸਾਰੀ ਹੀ ਚੀਜ਼ਾਂ ਬਦਲ ਬਦਲ ਕੇ ਯੂਜ਼ ਕਰਦੇ ਰਹਿਣਾ ਚਾਹੀਦਾ, ਨਾ ਕਿ ਡੇਲੀ ਇੱਕੋ ਹੀ ਚੀਜ਼, ਠੀਕ ਹੈ। ਤੇ ਉਹਦੇ ਨਾਲ ਬਸ ਉਹਦੇ ਚੋਂ ਇੱਕ ਹੁੰਦਾ ਕਿ ਕੁਛ ਕੁ ਸਾਨੂੰ ਜ਼ਿਆਦਾ ਸੂਟ ਕਰ ਜਾਂਦੇ ਆ ਤੇ ਜਿਹੜੇ ਘੱਟ ਸੂਟ ਕਰਦੇ ਆ ਜਾਂ ਕਰਦੇ ਹੀ ਨਹੀਂ, ਉਹ ਤਾਂ ਆਪਾਂ ਫਿਰ ਮਾਈਨਸ ਹੀ ਕਰ ਦਾਂਗੇ। ਜਿਹੜੇ ਸੂਟ ਕਰ ਜਾਂਦੇ ਉਹਨੂੰ ਬਦਲਵਾਂ ਯੂਜ਼ ਕਰ ਲਿਆ ਕਰੋ, ਠੀਕ ਹੈ। ਸੋ ਇਸ ਕਰਕੇ ਹੀ ਇੰਨੇ ਸਾਰੇ ਪ੍ਰੋਡਕਟ ਮਾਰਕੀਟ 'ਚ ਆਉਂਦੇ ਨੇ ਕਿ ਕਿਸੇ 'ਚ ਵਿਟਾਮਿਨਸ ਹੁੰਦੇ ਨੇ, ਕਿਸੇ 'ਚ ਕੁਛ ਹੁੰਦਾ, ਕਿਸੇ 'ਚ ਕੁਛ ਹੁੰਦਾ। ਤਾਂ ਅੱਜ ਆਪਾਂ ਫਿਰ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹਦੇ 'ਚ ਆਪਾਂ ਅੱਜ ਬਣਾਵਾਂਗੇ ਫੇਸ ਵਾਸ਼, ਠੀਕ ਹੈ। ਡੇਲੀ ਤੁਸੀਂ ਸਵੇਰੇ ਚਿਹਰਾ ਧੋਣਾ ਹੈ। ਜਿਨ੍ਹਾਂ ਨੂੰ ਤਾਂ ਹੇਅਰਸ ਦੀ ਪ੍ਰੋਬਲਮ, ਉਹਨਾਂ ਦਾ ਫਟਕੜੀ ਵਾਲਾ ਰੂਟੀਨ ਬਣਾਇਆ ਹੋਇਆ ਹੈ ਨਾ, ਜਾਂ ਬਣਾ ਲਿਓ, ਨਹੀਂ ਬਣਾਇਆ ਤਾਂ ਉਹ ਵੀਡੀਓ ਦੇਖ ਲਿਓ, ਉਹਨਾਂ ਨੇ ਤਾਂ ਉਹੀ ਕਰਨਾ ਹੈਗਾ। ਉਸ ਤੋਂ ਬਾਅਦ ਤੁਸੀਂ ਆਪਣਾ ਜਿਵੇਂ ਨਾਰਮਲ ਫੇਸ ਧੋਣੇ ਆ ਉਵੇਂ ਧੋਣਾ ਹੈ। ਤੇ ਉਹਦੇ ਵਾਸਤੇ ਮੈਂ ਤੁਹਾਨੂੰ ਫੇਸ਼ੀਅਲ ਆਪਣਾ ਫੇਸ ਵਾਸ਼ ਦੱਸਣ ਲੱਗੀ ਹਾਂ। ਕੈਮੀਕਲ ਵਾਲਾ ਫੇਸ ਵਾਸ਼ ਹੋ ਸਕੇ ਤਾਂ ਨਾ ਯੂਜ਼ ਕਰੋ, ਠੀਕ ਹੈ। ਇਹਦੇ ਵਿੱਚ ਆਪਾਂ ਤਿੰਨ ਚਾਰ ਚੀਜ਼ਾਂ ਪਾਵਾਂਗੇ ਜਿਹੜੀਆਂ ਕਿ ਆਪਣੇ ਆਪ 'ਚ ਸਾਰਿਆਂ ਦੇ ਅਲੱਗ-ਅਲੱਗ ਗੁਣ ਨੇ ਤੇ ਬਹੁਤ ਜ਼ਰੂਰੀ ਨੇ, ਠੀਕ ਹੈ। ਤੇ ਇੱਕ ਆਪਾਂ ਡੱਬੀ ਲੈ ਲੈਣੀ ਹੈ, ਮੇਰੇ ਕੋਲ ਇਸ ਤਰ੍ਹਾਂ ਦੀ, ਤੁਸੀਂ ਦੂਜੀ ਲੈਣੀ ਹੋਈ ਲੰਬੀ ਚੌੜੀ ਜਿਸ ਤਰ੍ਹਾਂ ਦੀ ਵੀ ਤੁਹਾਡੇ ਕੋਲ ਹੋਈ ਉਸ ਤਰ੍ਹਾਂ ਦੀ ਲੈ ਲੈਣੀ ਹੈ। ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੰਨੀ ਕੁ, ਯਾਨੀ ਕਿ ਚੌਥਾ ਹਿੱਸਾ ਚਮਚੇ ਦਾ ਨਾਰਮਲ ਹਲਦੀ ਹੈ, ਉਹ ਲੈਣੀ ਹੈ। ਹੁਣ ਇਹਦਾ ਕੀ ਹੈ, ਹਲਦੀ ਦਾ ਐਂਟੀਬਾਇਓਟਿਕ ਹੁੰਦੀ ਹੈ, ਸਾਰਿਆਂ ਨੂੰ ਪਤਾ ਆਪਾਂ ਨੂੰ। ਜਿਸ ਵੀ ਕਿਸੇ ਦੇ ਚਿਹਰੇ ਦੇ ਉੱਤੇ ਕੋਈ ਮਾੜੀ ਮੋਟੀ ਫਿੰਸੀ, ਦਾਗ ਧੱਬਾ ਹੁੰਦਾ ਹੈ ਜਾਂ ਪਿੰਪਲਸ ਆਉਂਦੇ ਨੇ, ਉਹਦੇ ਲਈ ਬਹੁਤ ਅੱਛੀ ਹੈ ਇਹ। ਇਸ ਕਰਕੇ ਅਸੀਂ ਇਹਨੂੰ ਲਵਾਂਗੇ, ਠੀਕ ਹੈ। ਥੋੜ੍ਹੀ ਲਈਦੀ ਹੈ ਮਾਤਰਾ, ਜ਼ਿਆਦਾ ਲੋੜ ਨਹੀਂ। ਨਾਰਮਲ ਹੈ ਮੇਰੇ ਕੋਲ। ਤੁਹਾਡੇ ਕੋਲੇ ਵਾਈਲਡ ਹਲਦੀ ਜਾਂ ਜਿਹੜੀ ਦੂਸਰੀ ਕਹਿੰਦੇ ਹੁੰਦੇ ਕਸਤੂਰੀ ਹਲਦੀ, ਉਹ ਹੋਵੇ ਤਾਂ ਤੁਸੀਂ ਉਹ ਲੈ ਸਕਦੇ ਹੋ, ਪਰ ਉਹਦੀ ਮਾਤਰਾ ਜਿਹੜੀ ਇਸ ਤੋਂ ਡਬਲ ਲੈਣੀ ਹੁੰਦੀ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਬੇਸਣ, ਠੀਕ ਹੈ, ਬੇਸਣ ਵੀ ਸਾਡੀ ਸਕਿਨ ਨੂੰ ਬਹੁਤ ਵਧੀਆ ਸਮੂਥ ਤੇ ਸਪਲ ਰੱਖਣ ਲਈ ਬਹੁਤ ਵਧੀਆ ਚੀਜ਼ ਹੈ। ਤੁਹਾਨੂੰ ਯਾਦ ਹੋਣਾ ਹੈ ਜਾਂ ਹੁਣ ਵੀ ਵਿਆਹ ਸ਼ਾਦੀਆਂ 'ਚ ਆਪਾਂ ਜਿਹੜਾ ਵਟਣਾ ਬਣਾਉਂਦੇ ਆ, ਉਹ ਵੇਸਣ ਤੋਂ ਬਣਦਾ ਹੈ ਨਾ। ਵੇਸਣ, ਹਲਦੀ, ਮਲਾਈ, ਦਹੀਂ ਵਗੈਰਾ ਪਾ ਕੇ ਆਪਾਂ ਬਣਾਉਂਦੇ ਆ। ਤਾਂ ਇਹ ਸਦੀਆਂ ਤੋਂ ਸਾਡੇ ਬਿਊਟੀ ਦੇ ਵਿੱਚ ਯੂਜ਼ ਹੁੰਦਾ ਆਇਆ ਤੇ ਇਹਨੂੰ ਲੈਣਾ ਆਪਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਲਵਾਂਗੇ ਚੌਲਾਂ ਦਾ ਆਟਾ। ਹੁਣ ਚੌਲਾਂ ਦਾ ਆਟਾ ਵੀ ਬਿਊਟੀ ਦੇ ਵਿੱਚ ਇੱਕ, ਵੇਖੋ ਮੇਰੇ ਕੋਲ ਕਿੰਨਾ ਹੈ, ਇੰਨਾ ਰੱਖਿਆ ਹੋਇਆ ਮੈਂ ਡੱਬਾ ਭਰ ਕੇ, ਠੀਕ ਹੈ। ਤੇ ਤੁਸੀਂ ਚਾਵਲਾਂ ਦਾ ਆਟਾ ਲੈਣਾ ਜਿਹੜਾ, ਉਹ ਵੀ, ਉਹਦੇ ਵਿੱਚ ਵੀ ਕੀ ਹੁੰਦਾ, ਚਾਵਲਾਂ ਦੇ ਆਟੇ 'ਚ ਵੀ ਇੱਕ ਤਾਂ ਹਲਕੀ ਜਿਹੀ ਲਿਟਲ ਬਿਟ ਸਕਰਬਿੰਗ ਹੁੰਦੀ ਹੈ, ਹੈ ਨਾ, ਹਲਕੀ ਜਿਹੀ ਸਕਰਬ ਇਹਦੇ 'ਚ ਹੁੰਦਾ ਹੈ। ਤੇ ਇੱਕ ਤਾਂ ਤੁਹਾਡੀ ਸਕਰਬਿੰਗ ਹਲਕੀ ਫੁਲਕੀ, ਬਿਲਕੁਲ ਹੀ ਬਹੁਤ ਬਰੀਕ ਆਟਾ ਮੇਰੇ ਕੋਲ, ਠੀਕ ਹੈ। ਤੇ ਇੱਕ ਜੇ ਤੁਸੀਂ ਥੋੜ੍ਹੀ ਦੇਰ ਭਿਉਂ ਕੇ ਰੱਖ ਦੋਗੇ ਤਾਂ ਸੌਫਟ ਹੋ ਜਾਂਦਾ, ਫਿਰ ਇੰਨੀ ਸਕਰਬਿੰਗ ਵੀ ਨਹੀਂ ਹੁੰਦੀ, ਕਿਉਂਕਿ ਡੇਲੀ ਤਾਂ ਸਾਨੂੰ ਸਕਰਬਿੰਗ ਦੀ ਜ਼ਰੂਰਤ ਵੀ ਨਹੀਂ ਹੁੰਦੀ। ਇਹ ਪਾਉਣੇ ਸਕਿਨ ਵਾਈਟਨਿੰਗ, ਟਾਈਟਨਿੰਗ, ਸਾਰੇ ਕਾਸੇ ਲਈ ਬਹੁਤ ਬਹੁਤ ਅੱਛਾ ਹੁੰਦਾ ਹੈ। ਮਤਲਬ ਨਾ ਸਾਡੇ ਫੈਮਿਲੀ ਦੇ ਵਿੱਚ ਇੱਕ ਮੈਂਬਰ ਨੇ, ਮੈਂ ਉਹ ਫੈਮਿਲੀ ਮੈਂਬਰ ਦਾ ਨਾਂ ਨਹੀਂ ਲੈਂਦੀ, ਉਹ ਮੇਰੇ ਨਾਲ ਲੜ ਪਊਗਾ ਬੰਦਾ, ਤੇ ਉਹਨਾਂ ਨੇ ਨਾ ਮਤਲਬ ਯੂਜ਼ ਕੀਤਾ, ਚਾਵਲਾਂ ਦੀ ਕਰੀਮ ਬਣਾਈ ਸੀ ਆਪਾਂ ਪਿੱਛੇ, ਤੁਹਾਨੂੰ ਮੈਂ ਦਿਖਾਈ ਸੀ ਬਣਾ ਕੇ, ਉਹ ਯੂਜ਼ ਕੀਤੀ। ਵਿਦਇਨ 2-3 ਡੇਜ਼ ਮੈਂ ਉਹਨਾਂ ਦੇ ਫੇਸ ਦੇ ਉੱਤੇ ਡਰਾਸਟਿਕ ਚੇਂਜ ਦੇਖੀ ਸੀਗੀ, ਬਹੁਤ ਜ਼ਿਆਦਾ। ਫਿਰ ਮੈਨੂੰ ਯਕੀਨ ਹੋਇਆ ਤਾਂ ਮੈਂ ਉਹਨਾਂ ਨੂੰ ਹੱਸਣ ਲੱਗ ਗਈ, ਮੇਰੇ ਫੇਸ ਤੇ ਇੰਨਾ ਚੇਂਜ ਨਹੀਂ ਦਿਖਾਇਆ ਜਿੰਨਾ ਉਹ ਮਤਲਬ ਮੇਰੇ ਬਾਕੀ ਮੈਂਬਰ ਜਿਹੜੇ ਉਹਨਾਂ ਦੇ ਉੱਤੇ ਦਿਖਾਇਆ। ਤਾਂ ਚਾਵਲਾਂ ਦੇ ਆਟੇ ਦਾ ਤਾਂ ਲਿਟਰਲੀ ਬਹੁਤ ਬਹੁਤ ਵੱਡਾ ਰੋਲ ਹੁੰਦਾ ਹੈ, ਠੀਕ ਹੈ। ਚਾਵਲਾਂ ਦਾ ਆਟਾ ਲਵਾਂਗੇ, ਸਕਿਨ ਟਾਈਟਨਿੰਗ ਐਂਡ ਬ੍ਰਾਈਟਨਿੰਗ ਦੋਨੋਂ ਕਰੂਗਾ। ਤੁਹਾਡਾ ਜਿਹੜਾ ਕੰਪਲੈਕਸ਼ਨ ਹੈ ਉਹ ਵੀ ਗੋਰਾ ਹੋ ਜਾਂਦਾ ਹੈ ਇਹਦੇ ਨਾਲ, ਠੀਕ ਹੈ। ਇੱਕ ਇਹ ਲਵਾਂਗੇ ਆਪਾਂ। ਉਸ ਤੋਂ ਬਾਅਦ ਮੁਲਤਾਨੀ ਮਿੱਟੀ, ਮੇਰਾ ਇੱਕ ਪੈਕਟ ਖਤਮ ਹੋ ਗਿਆ, ਹੁਣ ਖੋਲ੍ਹਣ ਲੱਗੀ ਸੀ ਮੈਂ, ਫਿਰ ਮੈਂ ਕਿਹਾ ਚਲੋ ਮੇਰੇ ਯਾਦ ਆ ਗਿਆ, ਫਿਰ ਮੈਂ ਤਾਂ ਹੀ ਅੱਜ ਇਹੀ ਵਲੌਗ ਬਣਾ ਲਿਆ। ਮੇਰਾ ਖਤਮ ਹੋ ਗਿਆ ਹੋਇਆ ਸੀ ਫੇਸ ਵਾਸ਼, ਤੇ ਇਸ ਕਰਕੇ ਮੈਂ ਇਹ ਤੁਹਾਨੂੰ ਨਾਲ ਹੀ ਫਿਰ ਸ਼ੇਅਰ ਕਰਤਾ। ਮੁਲਤਾਨੀ ਮਿੱਟੀ ਲੈਣੀ ਹੈ ਆਪਾਂ। ਮੁਲਤਾਨੀ ਮਿੱਟੀ ਦਾ ਵੀ ਤੁਹਾਨੂੰ ਪਤਾ ਹੋਣਾ ਹੈ, ਬਹੁਤ ਲੰਬੇ ਟਾਈਮ ਤੋਂ, ਬਹੁਤ ਮਤਲਬ ਲੰਬੇ ਟਾਈਮ ਤੋਂ, ਪਹਿਲਾਂ ਪੁਰਾਣੇ ਜ਼ਮਾਨੇ ਵਿੱਚ ਤਾਂ ਲੋਕ ਸਿਰ ਵੀ ਇਹਦੇ ਨਾਲ ਨਹਾਉਂਦੇ ਸੀ। ਮੇਰੇ ਦਾਦਾ ਜੀ, ਮੈਨੂੰ ਹੁਣ ਵੀ ਯਾਦ ਹੈ ਵੀ ਉਹਨਾਂ ਦੇ ਥੋੜ੍ਹੇ ਜਿਹੇ ਵਾਲ ਹੁੰਦੇ ਸੀ, ਬਜ਼ੁਰਗਾਂ ਦੇ ਥੋੜ੍ਹੇ ਜਿਹੇ ਹੁੰਦੇ ਆ, ਤੇ ਉਹ ਮੁਲਤਾਨੀ ਮਿੱਟੀ ਨਾਲ ਸਿਰ ਧੋਂਦੇ ਹੁੰਦੇ ਸੀਗੇ ਤੇ ਨਹਾਉਂਦੇ ਵੀ ਉਹ ਮੁਲਤਾਨੀ ਮਿੱਟੀ ਨਾਲ ਹੀ ਸੀਗਾ। ਉਹ ਗਾਚਨੀ ਕਹਿੰਦੇ ਹੁੰਦੇ ਸੀ ਉਹਨੂੰ, ਗਾਚਨੀ ਦੇ ਰੂਪ 'ਚ ਹੁੰਦੀ ਸੀ। ਹੁਣ ਇਹ ਪਾਊਡਰ ਦੇ ਰੂਪ 'ਚ ਆ ਗਈ। ਤੇ ਇਹਦਾ ਵੀ ਸਮੂਥਨਿੰਗ ਵਾਸਤੇ ਤੇ ਪੋਰ ਟਾਈਟਨਿੰਗ ਵਾਸਤੇ, ਜਿਹੜੇ ਤੁਹਾਡੇ ਪੋਰਸ ਓਪਨ ਹੋ ਜਾਂਦੇ ਨੇ, ਹੈ ਨਾ, ਉਹਨੂੰ ਟਾਈਟ ਬੰਦ ਵਾਪਸ ਕਰਨਾ, ਪੋਰ ਟਾਈਟ ਹੋ ਜਾਂਦੇ ਨੇ ਤੇ ਸਮੂਥਨਿੰਗ ਹੋ ਜਾਂਦੀ ਸਕਿਨ ਦੀ। ਬਹੁਤ ਬਹੁਤ ਅੱਛੀ ਚੀਜ਼ ਹੈ ਇਹ ਬਿਊਟੀ ਪ੍ਰੋਡਕਟ ਦੇ ਤੌਰ ਤੇ। ਮੁਲਤਾਨੀ ਮਿੱਟੀ ਲਵਾਂਗੇ, ਠੀਕ ਹੈ। ਇੱਕ ਮੇਰੇ ਕੋਲੇ ਹੈਗਾ ਆਂਵਲਾ ਪਾਊਡਰ। ਤੁਸੀਂ ਆਂਵਲਾ ਪਾਊਡਰ ਲੈ ਸਕਦੇ ਹੋ, ਤੁਸੀਂ ਮੁਲੇਠੀ ਪਾਊਡਰ ਲੈ ਸਕਦੇ ਹੋ। ਮੁਲੇਠੀ ਪਾਊਡਰ ਮੇਰਾ ਖਤਮ ਹੋ ਗਿਆ, ਪਿਛਲੀ ਵਾਰ ਜਦੋਂ ਮੈਂ ਬਣਾਇਆ ਸੀ ਉਦੋਂ ਮੈਂ ਮੁਲੇਠੀ ਪਾਊਡਰ ਨਾਲ ਹੀ ਬਣਾਇਆ ਸੀਗਾ। ਮੁਲੇਠੀ ਪਾਊਡਰ ਮੇਰਾ ਖਤਮ ਸੀ, ਇਸ ਕਰਕੇ ਮੈਂ ਆਂਵਲਾ ਪਾਊਡਰ ਲੈ ਲਿਆ। ਮੁਲੇਠੀ ਪਾਊਡਰ ਤਾਂ ਆਂਵਲੇ ਨਾਲੋਂ ਵੀ ਜ਼ਿਆਦਾ ਰੋਲ ਪਲੇ ਕਰਦਾ ਬਿਊਟੀ ਦੇ ਵਿੱਚ, ਬਹੁਤ ਬਹੁਤ। ਤੁਸੀਂ ਆਯੁਰਵੈਦ ਵਿੱਚ ਸਟੱਡੀ ਕਰਕੇ ਦੇਖਿਓ, ਮੁਲੇਠੀ ਪਾਊਡਰ ਦੀ ਬਹੁਤ ਬਿਊਟੀ ਪ੍ਰੋਡਕਟ ਦੇ ਤੌਰ ਤੇ ਯੂਜ਼ ਹੁੰਦਾ ਰਿਹਾ ਹੈ। ਤੇ ਮੁਲੇਠੀ ਪਾਊਡਰ ਲੈ ਲੈਣਾ ਹੈ, ਬਸ ਇਹ ਸਾਰੀਆਂ ਚੀਜ਼ਾਂ। ਮੈਂ ਅੱਜ ਆਂਵਲਾ ਪਾਊਡਰ ਲੈ ਰਹੀ ਹਾਂ, ਠੀਕ ਹੈ। ਮੁਲੇਠੀ ਪਾਊਡਰ ਨਾ ਹੋਵੇ ਜਾਂ ਆਂਵਲਾ ਪਾਊਡਰ ਹੋਵੇ ਤੁਹਾਡੇ ਕੋਲ, ਉਹ ਪਾ ਲਿਓ। ਜੇ ਆਂਵਲਾ ਪਾਊਡਰ ਤੇ ਮੁਲੇਠੀ ਪਾਊਡਰ ਦੋਨੇ ਨਹੀਂ ਹੈਗੇ ਤਾਂ ਫਿਰ ਤੁਹਾਡੇ ਕੋਲ ਆਪਣਾ ਮੇਥੀ ਦਾਣੇ ਦਾ ਪਾਊਡਰ, ਠੀਕ ਹੈ, ਉਹ ਮੇਥੀ ਦਾ ਪਾਊਡਰ ਵੀ ਮਿਲ ਜਾਂਦਾ ਹੈ। ਮੁਲੱਠੀ ਦੇ ਤੋਂ ਇਲਾਵਾ ਮੇਥੀ ਦਾ ਪਾਊਡਰ, ਮੇਥੀ ਦਾਣੇ ਦਾ ਪਾਊਡਰ ਵੀ ਲੈ ਸਕਦੇ ਹੋ ਤੁਸੀਂ। ਮਤਲਬ ਇੱਕ ਇਹਨਾਂ ਚੋਂ ਚੀਜ਼ ਆਪਾਂ ਲੈਣੀ ਹੈ, ਠੀਕ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਇਹ ਡੱਬੀ 'ਚ ਪਾ ਲਾਂਗੇ, ਠੀਕ। ਕਿੰਨਾ ਕਿੰਨਾ ਪਾਵਾਂਗੇ ਉਹ ਆਪਾਂ, ਮੈਂ ਤੁਹਾਡੇ ਸਾਹਮਣੇ ਮਿਕਸ ਕਰਦੀ ਹਾਂ ਤੇ ਤੁਸੀਂ ਨਾਲ ਨਾਲ ਨੋਟ ਕਰ ਲੈਣਾ। ਤੇ ਡੇਲੀ ਆਪਾਂ ਇਹਦੇ ਨਾਲ ਆਪਣਾ ਫੇਸ ਵਾਸ਼ ਕਰੋ। ਤੁਸੀਂ ਫੇਸ ਵਾਸ਼ ਕਰਨ ਵਾਸਤੇ ਕਿਵੇਂ ਕਰਾਂਗੇ ਅੱਗੇ, ਉਹ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਦੀ ਹਾਂ। ਚਲੋ ਹੁਣ ਮੇਰੀ ਇਹਦੇ 'ਚ ਇਹ ਹੈਗੀ ਹੈ ਜੀ ਮੇਰੀ ਹਲਦੀ, ਠੀਕ ਹੈ। ਇਹਦੇ ਚੋਂ ਮੈਂ ਲਊਂਗੀ, ਹੁਣ ਮੈਂ ਇਕੱਠਾ ਹੀ ਬਣਾਉਣ ਲੱਗੀ ਹਾਂ ਕਈ ਦਿਨਾਂ ਦਾ, ਕਿਉਂਕਿ ਸੁੱਕਾ ਹੀ ਰੱਖਣਾ ਆਪਾਂ, ਕਿਹੜਾ ਇਹ ਕੋਈ ਗਿੱਲਾ ਕਰਨਾ ਇਕੱਠਾ। 2 ਚਮਚੇ ਮੈਂ ਲੈਣ ਲੱਗੀ ਹਾਂ, ਦੋ ਨਹੀਂ, ਦੋ ਤੋਂ ਥੋੜਾ ਜਿਹਾ ਘੱਟ, 1.5 ਕੁ ਚਮਚਾ, ਠੀਕ ਹੈ। 1.5 ਕੁ ਚਮਚਾ ਮੈਂ ਲੈ ਲਿਆ ਚੌਲਾਂ ਦਾ ਪਾਊਡਰ। 2 ਚਮਚੇ ਮੈਂ ਲਊਂਗੀ ਬੇਸਣ, 2 ਚਮਚੇ ਸੀ ਇਹ, ਠੀਕ ਹੈ। ਤੇ 2 ਚਮਚੇ ਮੈਂ ਲਊਂਗੀ ਮੁਲਤਾਨੀ ਮਿੱਟੀ ਦੇ। ਨੋ। ਠੀਕ ਹੈ ਜੀ, ਇਹ ਹੋ ਗਿਆ। ਤੇ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਇਹ ਥੋੜੀ ਜਿਹੀ ਜਿਹੜੀ ਹਲਦੀ ਆਪਾਂ ਰੱਖੀ ਸੀ ਉਹ। ਤੇ ਹੁਣ ਇਹਦੇ ਚ ਆਪਾਂ ਪਾ ਦਿਆਂਗੇ ਆਮਲੇ ਦਾ ਪਾਊਡਰ। ਆਮਲਾ ਖਾਣ ਲਈ ਵੀ ਤੇ ਲਗਾਉਣ ਲਈ ਵੀ, ਦੋਨਾਂ ਕੰਮਾਂ ਲਈ ਬਹੁਤ ਅੱਛਾ ਹੈ। ਤੁਸੀਂ ਖਾਣਾ ਵੀ ਹੈ ਤੇ ਲਗਾਉਣਾ ਵੀ। ਅੱਜ ਕੱਲ੍ਹ ਤਾਂ ਤਾਜ਼ੇ ਆਮਲੇ ਆ ਗਏ, ਹੁਣ ਤਾਂ ਤੁਸੀਂ ਆਮਲਾ ਕੈਂਡੀ, ਮੁਰੱਬਾ ਐਂਡ ਹੋਰ ਬਹੁਤ ਕੁਝ ਹੈ। ਇਹਦਾ ਆਪਾਂ 1 ਚਮਚਾ ਹੀ ਪਾਵਾਂਗੇ, ਠੀਕ ਹੈ। ਆ ਜਿਹੜੇ ਦਾਣੇ ਜਿਹੇ ਹੈਗੇ ਆ, ਇਹ ਆਰਾਮ ਨਾਲ ਹੀ, ਆ ਦੇਖੋ, ਇਦਾਂ ਹੋ ਜਾਣਾ ਇਹਨੇ, ਠੀਕ ਹੈ। ਤੇ ਤੁਸੀਂ ਡਰਾਸਟਿਕ ਚੇਂਜ ਦੇਖੋਗੇ, ਤੁਸੀਂ ਤਾਂ ਭੁੱਲ ਜਾਓਗੇ ਕਿ ਜਿਹੜੇ ਕੈਮੀਕਲ ਵਾਲੇ ਆਪਣੇ ਫੇਸ ਵਾਸ਼ ਹੈ, ਜਿਹਦੀ ਆਪਾਂ ਐਡਸ ਦੇਖ ਦੇਖ ਕੇ ਇੰਪ੍ਰੈਸ ਹੋ ਕੇ ਹਰ ਮਹੀਨੇ ਬਦਲ ਬਦਲ ਕੇ ਲਿਆਉਂਦੇ ਆ, ਹਨਾ, ਵੀ ਨਵਾਂ ਆ ਗਿਆ। ਤੇ ਲਓ ਜੀ, ਇਹ ਆਪਾਂ ਮਿਕਸ ਕਰ ਲੈਣੀ ਚੰਗੀ ਤਰ੍ਹਾਂ। ਇਹਨੂੰ ਬੰਦ ਕਰਕੇ ਮਿਕਸ ਕਰ ਦਿੰਨੀ ਆ ਮੈਂ।
ਲਓ ਜੀ, ਠੀਕ ਹੈ, ਤੇ ਇਹਨੂੰ ਰੱਖ ਲਾਂਗੇ ਆਪਾਂ ਬਾਥਰੂਮ 'ਚ। ਪਹਿਲਾਂ ਜਦੋਂ ਤੁਸੀਂ ਨਹਾਉਣ ਲੱਗਣਾ ਹੈ, ਓ ਮਾਈ ਗੌਡ, ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ ਨਾ ਇਹਦੇ ਚੋਂ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ, ਸ਼ਾਇਦ ਮੈਨੂੰ ਲੱਗਦਾ ਹੈ ਇਹਦੀ ਹੈ, ਮੁਲਤਾਨੀ ਮਿੱਟੀ ਦੀ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ, ਸੈਂਟ ਵਰਗੀ। ਆਹ, ਬਹੁਤ ਸੋਹਣੀ। ਆ ਲਓ ਜੀ, ਬਣ ਗਿਆ। ਤੁਸੀਂ ਡੇਲੀ ਥੋੜਾ ਜਿਹਾ ਲੈਣਾ ਹੈ, ਇੰਨਾ ਕੁ ਜਾਂ ਜਿੰਨਾ ਕੁ ਤੁਹਾਨੂੰ ਫੇਸ ਦੀ ਰਿਕੁਆਇਰਮੈਂਟ ਹੈ, ਇੰਨਾ ਸਾਰਾ ਲੈਣਾ ਹੈ, ਇਹਦੇ 'ਚ ਪਾਉਣਾ ਹੈ। ਤੇ ਵਿੱਚ ਤੁਸੀਂ ਜਾਂ ਤਾਂ ਤੁਸੀਂ ਗੁਲਾਬ ਜਲ ਪਾ ਲਓ ਜੇ ਖੇਚਲਾ ਕਰ ਸਕਦੇ ਹੋ, ਠੀਕ ਹੈ। ਡਰਾਈ ਸਕਿਨ ਬਹੁਤ ਜ਼ਿਆਦਾ ਤੁਹਾਡੀ ਤਾਂ ਤੁਸੀਂ ਦਹੀਂ ਪਾ ਲਓ, ਦੁੱਧ ਪਾ ਲਓ ਜਾਂ ਫਿਰ ਸਿੰਪਲ ਪਾਣੀ ਪਾ ਲਓ। ਜਿੰਨੀ ਕੁ ਤੁਹਾਡੀ ਹਿੰਮਤ ਹੈ, ਜਿਹਦੇ 'ਚ ਜਿੰਨੀ ਹਿੰਮਤ ਹੋਈ ਓਨਾ ਕਰ ਲੂਗਾ। ਜੇ ਕਿਸੇ ਦੇ ਗੁਲਾਬ ਜਲ ਦੀ ਪਾਉਣ ਦੀ ਹਿੰਮਤ ਹੈ ਸਵੇਰੇ ਸਵੇਰੇ ਤਾਂ ਗੁਲਾਬ ਜਲ ਪਾ ਲਿਓ, ਜੇ ਦੁੱਧ ਪਾਉਣ ਦੀ ਹਿੰਮਤ ਹੈ ਤਾਂ ਦੁੱਧ ਪਾ ਲਿਓ, ਜੇ ਕੱਚਾ ਦੁੱਧ ਪਾ ਲਓਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਗੱਲ ਹੈ, ਤੇ ਜਾਂ ਫਿਰ ਤੁਸੀਂ ਇਹਦੇ 'ਚ ਦਹੀਂ ਪਾ ਲਓ, ਠੀਕ ਹੈ ਜੀ। ਤੇ ਫਿਰ ਤੁਸੀਂ ਆਪਣੇ ਫੇਸ ਦੇ ਉੱਤੇ ਇਹਨੂੰ ਲਗਾਓ, ਹੱਥਾਂ ਪੈਰਾਂ ਨੂੰ ਵੀ ਲਗਾਓ, ਤੁਸੀਂ ਡਰਾਸਟਿਕ ਚੇਂਜ ਦੇਖੋਗੇ ਤੇ ਤੁਸੀਂ ਫਿਰ ਕਹੋਗੇ ਵੀ ਬਲਕਰਨ ਕੌਰੇ ਪਹਿਲਾਂ ਕਿਉਂ ਨਹੀਂ ਦੱਸਿਆ, ਠੀਕ ਹੈ। ਤੇ ਲਓ ਜੀ, ਹੁਣ ਦੱਸਤਾ, ਕੋਈ ਗੱਲ ਨਹੀਂ, ਹੁਣ ਕਰ ਲਿਓ, ਠੀਕ ਹੈ ਜੀ। ਤੇ ਤੁਸੀਂ ਇੱਕ ਬਿਗ ਚੇਂਜ ਦੇਖੋਗੇ ਤੇ ਮੁੜ ਕੇ ਤੁਸੀਂ ਇਹਨੂੰ ਛੱਡੋਗੇ ਨਹੀਂ, ਮੈਨੂੰ ਪੱਕਾ ਪਤਾ ਹੈ, ਠੀਕ ਹੈ। ਇੰਨਾ ਕੁ ਕਰ ਲਿਆ ਕਰਿਓ, ਚਲੋ ਜੇ ਤੁਸੀਂ ਇੱਕ ਚੀਜ਼ ਚੇਂਜ ਕਰ ਲਿਆ ਕਰਿਓ, ਆਹ ਵਾਲੀ ਚੀਜ਼ ਚੇਂਜ ਕਰ ਸਕਦੇ ਹੋ। ਜਦੋਂ ਅਗਲੀ ਵਾਰੀ ਬਣਾਉਂਗੇ ਮਲੱਠੀ ਪਾਊਡਰ ਵਾਲੀ, ਤੁਹਾਨੂੰ ਸੂਟ ਕਰ ਗਈ ਤਾਂ ਮਲੱਠੀ ਪਾਊਡਰ ਪਾਈ ਜਾਇਓ, ਨਹੀਂ ਤਾਂ ਤੁਸੀਂ ਕਦੇ ਆਮਲਾ, ਕਦੇ ਮਲੱਠੀ ਪਾਊਡਰ, ਇਹੋ ਜਿਹੀਆਂ ਚੀਜ਼ਾਂ ਤਾਂ ਆਪਣੇ ਘਰੇ ਆਮ ਹੀ ਪਈਆਂ ਰਹਿੰਦੀਆਂ, ਤੇ ਇਹ ਤੁਸੀਂ ਕਰਨਾ। ਲਓ ਜੀ, ਬਣ ਗਿਆ ਤੁਹਾਡਾ DIY face wash. ਸਾਰਾ ਕੁਝ ਭੁੱਲ ਜਾਓਗੇ। ਪਹਿਲਾਂ ਤੁਸੀਂ ਜੇ ਤੁਹਾਡੇ ਪਿੰਪਲਸ ਨੇ ਜਾਂ ਤੁਹਾਡੀ ਹੇਅਰ ਗਰੋਥ ਹੈ ਫੇਸ ਦੇ ਉੱਤੇ, ਤਾਂ ਤੁਸੀਂ ਫਟਕੜੀ ਵਾਲਾ ਟ੍ਰੀਟਮੈਂਟ ਕਰਨਾ, ਜਿਵੇਂ ਤੁਹਾਨੂੰ ਦੱਸਿਆ ਹੋਇਆ। ਜੇ ਨਹੀਂ ਪਤਾ ਤਾਂ ਫਟਕੜੀ ਵਾਲੀ ਵੀਡੀਓ 'ਚ ਦੇਖ ਲੈਣਾ ਚੈਨਲ ਤੇ ਜਾ ਕੇ, ਠੀਕ ਹੈ। ਤੇ ਜੇ ਕੋਈ ਦਿੱਕਤ ਨਹੀਂ ਹੈਗੀ, ਕੋਈ ਇਸ ਤਰ੍ਹਾਂ ਦੀ ਇਸ਼ੂ ਨਹੀਂ ਹੈਗੀ, ਤਾਂ ਚੁੱਪ ਕਰਕੇ ਬਸ ਇਹ ਲਾਉਣਾ ਹੈ ਤੇ ਸੱਜ ਕੇ ਜਾਣਾ ਹੈ, ਠੀਕ ਹੈ। ਤੇ ਤੁਸੀਂ ਖੁਦ ਵੀ ਮਹਿਸੂਸ ਕਰੋਗੇ ਕਿ ਇੱਕ ਬਿਗ ਚੇਂਜ ਆਈ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਠੀਕ ਹੈ, ਜਿਹਨੂੰ ਤੁਸੀਂ ਉਸ ਤੋਂ ਬਾਅਦ ਤੁਸੀਂ ਉਹੀ ਨਹਾ ਕੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਆਪਾਂ ਜਿਹੜਾ ਮੋਇਸਚਰਾਈਜ਼ਰ ਹੈ ਉਹ ਨਾਲ ਦੀ ਨਾਲ ਲਾ ਲੈਣਾ, ਜਿਹੜਾ ਆਪਾਂ DIY ਕੱਲ੍ਹ ਦੱਸਿਆ ਸੀ ਤੁਹਾਨੂੰ, ਨਹੀਂ ਪਤਾ ਤਾਂ ਤੁਸੀਂ ਦੇਖ ਲੈਣਾ, ਐਲੋਵੇਰਾ ਜੈਲ ਪਾ ਕੇ ਜਿਹੜਾ ਆਪਾਂ ਬਣਾਇਆ ਸੀ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਪਸੰਦ ਵੀ ਆਊ ਤੇ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਓ ਪਲੀਜ਼। ਆਪਣੇ ਨਾ ਸਿਆਣੇ ਜਿਹੜੇ ਬੰਦੇ ਹੁੰਦੇ ਨੇ, ਜਿਵੇਂ ਆਪਣੀਆਂ ਮਦਰਸ ਹੋ ਗਈਆਂ, ਮਾਸੀਆਂ ਚਾਚੀਆਂ, ਉਹ ਇਹ ਚੀਜ਼ਾਂ ਨਹੀਂ ਕਰਦੀਆਂ ਤੇ ਉਹਨਾਂ ਨੂੰ ਵੀ ਤੁਸੀਂ ਇਹ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹੋ ਜਿਹੀ ਚੀਜ਼ ਉਹ ਕਰ ਲੈਂਦੀਆਂ ਨੇ, ਉਹਨਾਂ ਨੂੰ ਇਹ ਲੱਗਦਾ ਕਿ ਹਾਂ, ਇਹ ਤਾਂ ਕੰਮ ਦੀ ਚੀਜ਼ ਹੈ, ਠੀਕ ਹੈ। ਸੋ ਲਓ ਜੀ, ਜਿੰਨੀ ਕੁ ਨੌਲੇਜ ਮੈਨੂੰ ਸੀਗੀ ਮੈਂ ਤੁਹਾਡੇ ਤੱਕ ਟ੍ਰਾਂਸਫਰ ਕਰਤੀ ਤੇ ਮੈਂ ਉਮੀਦ ਕਰਦੀ ਹਾਂ। ਅੱਛਾ, ਇਹ ਇੱਕ ਕੁਐਸਚਨ ਆਊਗਾ ਕਿ ਕੀ ਇਹ ਬੱਚੇ ਵੀ ਲਾ ਸਕਦੇ? ਬਿਲਕੁਲ ਲਾ ਸਕਦੇ ਆ ਜੀ, ਜਿਹੜੀ ਮਰਜ਼ੀ ਉਮਰ ਦੇ ਆ, ਮੇਲ ਫੀਮੇਲ ਦੋਨੋਂ ਲਾ ਸਕਦੇ ਆ, ਦੋਨਾਂ ਦੀ ਸਕਿਨ ਦੇ ਉੱਤੇ ਸੇਮ ਰਿਜ਼ਲਟ ਆਊਗਾ। ਮੇਲਸ ਦੇ ਹੋਰ ਵੀ ਜ਼ਿਆਦਾ ਆਉਂਦਾ ਹੈ, ਕਿਉਂਕਿ ਲੇਡੀਜ਼ ਅਕਸਰ ਐਸਾ ਕੁਝ ਲਾਉਂਦੀਆਂ ਇਹਨਾਂ ਦੀਆਂ, ਮੇਲਸ ਬਹੁਤ ਘੱਟ ਲਾਉਂਦੇ ਨੇ। ਫਿਰ ਜਦੋਂ ਲਾਉਂਦੇ ਤੇ ਉਹਨਾਂ ਦੇ ਡਰਾਸਟਿਕ ਚੇਂਜ ਨਜ਼ਰ ਆਉਂਦੀ ਹੈ। ਤਾਂ ਸਾਰੇ ਕਰ ਸਕਦੇ ਆ ਜੀ ਇਹਨੂੰ ਤੁਸੀਂ ਯੂਜ਼, ਪਿੰਪਲਸ ਨਹੀਂ ਹੋਣਗੇ, ਕੁਝ ਨਹੀਂ ਹੋਊਗਾ, ਕੋਈ ਡਰਾਈਨੈਸ ਨਹੀਂ ਹੋਊਗੀ। ਸਾਰੀਆਂ ਚੀਜ਼ਾਂ ਇੱਕ ਦੂਜੇ ਨੂੰ ਬੈਲੈਂਸ ਕਰਦੀਆਂ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਹੈਲਪ ਕਰਨਗੀਆਂ। ਸਰਦੀਆਂ ਅਸੀਂ Enjoy ਕਰਾਂਗੇ ਇਹਨਾਂ ਚੀਜ਼ਾਂ ਦੇ ਨਾਲ। ਤੇ ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਇਹਨੂੰ ਯੂਜ਼ ਵੀ ਕਰੋਗੇ ਤੇ ਸ਼ੇਅਰ ਵੀ ਕਰੋਗੇ। ਤੇ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਆਪਣਾ ਖਿਆਲ ਰੱਖਿਆ ਕਰੋ, ਨਟਸ ਖਾਂਦੀਆਂ ਰਹੋ, ਪ੍ਰੋਟੀਨ ਡਾਈਟ ਲੈਂਦੀਆਂ ਰਹੋ। ਭੈਣੋ, ਮੇਰੀ ਰਿਕੁਐਸਟ ਹੈ, ਪ੍ਰੋਟੀਨ ਡਾਈਟ ਲਓ ਕੰਟੀਨਿਊਸਲੀ, ਹੈਲਦੀ ਰਹੋਗੀਆਂ, ਤੰਦਰੁਸਤ ਰਹੋਗੀਆਂ। ਬਹੁਤ ਜ਼ਰੂਰੀ ਹੈ ਨਟਸ ਖਾਣੇ। ਬਹੁਤ ਸਾਰੀਆਂ ਪ੍ਰੋਬਲਮਸ ਤੁਹਾਡੀਆਂ ਸੋਲਵ ਹੋ ਜਾਂਦੀਆਂ, ਕਿਉਂਕਿ ਸਾਡੀ ਡਾਈਟ ਪ੍ਰੋਪਰ ਨਹੀਂ ਹੁੰਦੀ ਲੇਡੀਜ਼ ਦੀ, ਸਾਨੂੰ ਹੋਰ ਹੀ ਕੰਮਾਂ ਤੋਂ ਵਿਹਲ ਨਹੀਂ ਮਿਲਦੀ, ਆਪਦਾ ਧਿਆਨ ਨਹੀਂ ਰੱਖਦੀਆਂ ਅਸੀਂ। ਸੋ ਉਹ ਬਹੁਤ ਜ਼ਰੂਰੀ ਹੈ, ਧਿਆਨ ਰੱਖੋ। ਡਾਈਟ ਦੀ ਵੀਡੀਓ ਦਿੱਤੀ ਹੋਈ ਹੈ ਤੁਹਾਨੂੰ, ਉੱਥੋਂ ਦੇਖ ਲੈਣੀ ਜੇ ਅੱਜ ਨਵੇਂ ਵਿਊਅਰਾਂ ਤੋਂ। ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਖੂਬਸੂਰਤ ਵੀਡੀਓਜ਼ ਲਈ। ਤੇ ਤੁਹਾਡੇ ਕੋਲੇ ਕੋਈ ਵੀ ਆਈਡੀਆ ਹੋਵੇ ਜਾਂ ਕੋਈ ਵੀ ਤੁਹਾਡਾ ਸਵਾਲ ਹੋਵੇ, ਤੁਸੀਂ ਮੈਨੂੰ ਕਮੈਂਟ ਛੱਡ ਸਕਦੇ ਹੋ। ਛੋਟਾ ਜਿਹਾ ਕਮੈਂਟ ਮੇਰੇ ਲਈ ਇੱਕ ਨਵੀਂ ਐਨਰਜੀ ਪੈਦਾ ਕਰ ਦਿੰਦਾ ਹੈ। ਸੋ ਇੰਨਾ ਕੁ ਜ਼ਰੂਰ ਕਰਿਓ। ਯੋਗਾ ਕਰਦੇ ਰਹੋ, ਐਕਸਰਸਾਈਜ਼ ਕਰਦੇ ਰਹੋ, ਐਕਸਰਸਾਈਜ਼ ਦਾ ਕੋਈ ਬਦਲ ਨਹੀਂ ਹੈ। ਮਿਲਾਂਗੇ ਅਗਲੀ ਵੀਡੀਓ ਨੂੰ। ਇੱਕੋ ਹੀ ਲਾਈਫ ਹੈ ਤੇ ਉਹਨੂੰ Enjoy ਕਰਦੇ ਰਹੋ।